ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਤੇ ਅੱਜ ਬਾਈ ਕੋਲੇ ਖੜ੍ਹਿਆ ਜੀ ਇਹ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਤੇ ਪਿੰਡ ਬੁੱਟਰ ਆ ਜੀ ਇਹ। ਤੇ ਬਾਈ ਭਿੰਦੇ ਕੋਲੇ ਖੜ੍ਹਿਆ ਜੀ। ਆਹ ਟਰੈਕਟਰ ਦੇਖ ਸਕਦੇ ਹੋ, ਸੇਲ ਪਰਚੇਜ਼ ਦਾ ਬਾਈ ਹੋਣਾ ਦਾ ਕੰਮ ਆ। ਕੱਲੇ ਤੋਂ ਕੱਲਾ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, ਓਰੀਜਨਲ ਟਰੈਕਟਰ ਹੋਣਗੇ ਸਾਰੇ। ਤੇ ਬਾਕੀ ਪਹਿਲਾਂ ਬਾਈ ਨੂੰ ਮਿਲ ਲੈਂਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂ, ਵਧੀਆ ਜੀ।
ਹਾਂਜੀ ਬਾਈ ਜੀ, ਆਹ ਖੜਾ ਆਪਣਾ ਸੋਨਾਲੀਕਾ ਡੀ I ਸੱਠ, ਇਹਦੇ ਬਾਰੇ ਚਾਨਣਾ ਪਾਇਆ ਮਾੜਾ ਜਿਹਾ ਜੀ।
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਅੱਛਾ, ਨੌ ਮਾਡਲ ਆ, ਠੀਕ ਆ ਜੀ। ਤੇ ਟਾਇਰਾਂ ਦੀ ਜੇ ਗੱਲ ਕਰੀਏ ਆਪਾਂ ਬਾਈ ਜੀ?
ਮੂਹਰਲੇ ਟਾਇਰ ਨਵੇਂ ਆ ਬਾਈ, ਮਗਰਲੇ ਪਝੱਤਰ ਪਰਸੈਂਟ।
ਅੱਛਾ, ਆਹ ਅਪੋਲੋ ਦੇ ਟਾਇਰ ਨਵੇਂ ਆ ਹੈ?
ਹਾਂ, ਮੂਹਰਲੇ ਨਵੇਂ ਆ।
ਠੀਕ ਆ ਜੀ, ਪਿਛਲੇ ਹੈਗੇ ਪਝੱਤਰ ਪੈਸੇ ਹਨਾ?
ਹਾਂ ਜੀ।
ਠੀਕ ਆ ਜੀ। ਤੇ ਸੀਐਟ ਦੇ ਟਾਇਰ ਆ ਹਨਾ ਜੀ?
ਮਗਰਲੇ ਸੀ ਐਡ।
ਠੀਕ ਹੈ ਜੀ, ਠੀਕ ਆ। ਤੇ ਮਗਰਾੜ ਮਗਰੂੜ ਬਿਲਕੁਲ ਸਾਫ਼ ਹੈ, ਸਾਰਾ ਓਰੀਜਨਲ ਟਰੈਕਟਰ ਹੈ ਜੀ?
ਸਾਰਾ ਓਰੀਜਨਲ ਆ ਬਾਈ।
ਸਾਰਾ ਇੰਜਨ ਗੇਅਰ ਦੀ ਜੇ ਗੱਲ ਕਰੀਏ ਬਾਈ ਜੀ?
ਇੰਜਣ ਗੇਅਰ ਸਹੀ ਹੈ ਬਾਈ।
ਠੀਕ ਆ ਜੀ। ਤੇ ਕਿਸੇ ਪਾਸੇ ਕੋਈ ਲੀਕਸ ਤਾਂ ਨਹੀਂ ਹੈਗੀ ਜੀ?
ਨਹੀਂ, ਲੀਕਿੰਗ ਹੈ ਨਹੀਂ।
ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ ਆਪਣੀ?
ਨਹੀਂ ਨਹੀਂ, ਬਾਹਰ ਕੇ ਚੈੱਕ ਕਰਕੇ ਦੇ।
ਠੀਕ ਆ ਜੀ। ਤੇ ਜੇ ਆਪਾਂ ਪਾਰਟੀ ਦੀ ਗੱਲ ਕਰੀਏ, ਫਸਟ ਪਾਰਟੀ ਕਿ ਸੈਕਿੰਡ ਜੀ?
ਨਹੀਂ, ਸੈਕਿੰਡ ਆ ਬਾਈ।
ਸੈਕਿੰਡ ਪਾਰਟੀ, ਠੀਕ ਆ ਜੀ। ਤੇ ਨੰਬਰ ਕਿੱਥੋਂ ਦਾ ਬਾਈ ਜੀ?
ਨੰਬਰ ਪੀ ਵੀ ਬਾਈ ਹੈ ਜੀ।
ਪੀ ਬੀ ਬਾਈ, ਪੰਜਾਬ ਨੰਬਰ ਆ।
ਹਾਂ ਜੀ।
ਠੀਕ ਆ ਜੀ। ਤੇ ਕਾਗਜ਼ ਪੱਤਰ ਓਕੇ ਮਿਲਣਗੇ ਜੀ ਇਹਦੇ ਆਪਾਂ ਨੂੰ? ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ, ਓਰੀਜਨਲ ਟਰੈਕਟਰ ਆ ਸਾਰਾ। ਕਿਸੇ ਪਾਸੇ ਕੋਈ ਟੱਚਿੰਗ ਤਾਂ ਨਹੀਂ ਕਲਰ ਕੁਲਰ ਦੀ, ਰੰਗ ਦੀ?
ਮਾੜੀ ਮੋਟੀ ਹੈਗੀ ਹੈ ਬਾਈ।
ਅੱਛਾ, ਮਾੜੀ ਮੋਟੀ ਹੈਗੀ ਆ, ਠੀਕ ਆ ਜੀ। ਬਾਕੀ ਉੱਲਾ ਨਹੀਂ ਹੈਗਾ ਕੋਈ?
ਓਲਾ ਨਹੀਂ ਗਾ।
ਠੀਕ ਆ ਜੀ। ਲਓ ਵੀ ਮਿੱਤਰੋ, ਕੋਈ ਵੀ ਉੱਲਾ ਨਹੀਂ। ਬਾਈ ਭਿੰਦੇ ਨੂੰ ਤੁਸੀਂ ਕਾਲ ਕਰਕੇ ਟਰੈਕਟਰਾਂ ਬਾਰੇ ਬਾਕੀ ਜਾਣਕਾਰੀ ਲੈ ਵੀ ਸਕਦੇ ਹੋ। ਐਂਡ ਤੇ ਨੰਬਰ ਵੀ ਬੋਲਾਂਗੇ। ਇੱਕ ਵਾਰੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰਾਂ ਦੀ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਮਿਲਣਗੇ ਤੁਹਾਨੂੰ। ਇੱਕ ਨੰਬਰ ਟਰੈਕਟਰ ਆ ਤੇ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ ਜੀ। ਤੇ ਤੇ ਕਿੰਨਾ ਮਾਡਲ ਆ ਜੀ ਇਹ?
ਦੋ ਹਜ਼ਾਰ ਨੌ ਮਾਡਲ।
ਦੋ ਹਜ਼ਾਰ ਨੌ ਮਾਡਲ ਆ। ਤੇ ਆਪਾਂ ਡਿਮਾਂਡ ਦੀ ਜੇ ਗੱਲ ਕਰੀ ਬਾਈ ਜੀ?
ਸਵਾ ਤਿੰਨ ਲੱਖ ਹੈ।
ਸਵਾ ਤਿੰਨ ਲੱਖ ਰੁਪਈਆ। ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਜੀ, ਮਾਣਤਾਣ ਹੋਊਗਾ ਜੀ?
ਮਾਨ ਦਾਨ ਕਰ, ਹਾਂ, ਕਰ ਦਿਓ।
ਲਓ ਵੀ ਮਿੱਤਰੋ, ਇਹਦੇ ਵਿੱਚ ਮਾਣਤਾਣ ਹੋਊਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ। ਇੱਕ ਵਾਰੀ ਫੇਰ ਟਰੈਕਟਰ ਦਿਖਾ ਦਿੰਦੇ ਆ। ਟਰੈਕਟਰ ਬਿਲਕੁਲ ਸਾਫ਼ ਪਿਆ ਜੀ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ ਤੇ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ। ਤੇ ਕਾਪੀ ਚੈਪ ਵਾਲੀ ਇਹਦੀ?
ਨਹੀਂ, ਪੇਜਾਂ ਵਾਲੀ ਗੱਲ।
ਪੇਜਾਂ ਵਾਲੀ ਕਾਪੀ ਆ, ਠੀਕ ਆ ਜੀ, ਪੇਜਾਂ ਵਾਲੀ ਕਾਪੀ ਦੇਖ ਸਕਦੇ ਹੋ। ਤੇ ਅੱਗੇ ਖੜੇ ਫਾਰਮ ਟਰੈਕ ਸੱਠ, ਇਹਦੇ ਬਾਰੇ ਦੱਸਿਓ ਜੀ ਮਾੜਾ ਜਿਹਾ।
ਇਹ ਟੀ ਹੈਗਾ ਆਪਣਾ ਸੁਪਰ ਮੈਕਸ ਆ।
ਸੁਪਰ ਮੈਕਸ ਫਾਰਮ ਹਨਾ?
ਹਾਂ, ਫਾਰਮ।
ਫਾਰਮ ਟਰੈਕ ਸੁਪਰ ਮੈਕਸ ਦੇਖ ਸਕਦੇ ਸੱਠ ਕਲਾਸਿਕ।
ਕਲਾਸ ਕਾ। ਹਾਂ, ਕਲਾਸ।
ਠੀਕ ਹੈ ਜੀ। ਇਹਦੀ ਬੈਟਰੀ ਬੂਟਰੀ ਕਿਵੇਂ ਬਾਈ ਜੀ? ਸਾਰਾ ਹੀ ਨਵਾਂ ਟਰੈਕਟਰ ਹੈ?
ਹਾਂ, ਸਾਰਾ ਓਰੀਜਨਲ ਆ ਬਾਈ।
ਠੀਕ ਆ, ਸਾਰੇ ਓਰੀਜਨਲ ਆ ਹਨਾ?
ਸਾਰਾ ਓਰੀਜਨਲ ਆ।
ਕਿਸੇ ਪਾਸੇ ਕੋਈ ਲੀਕਸ ਦਾ ਨਹੀਂ, ਕੋਈ ਟੱਚਿੰਗ ਟੁਚਿੰਗ ਹਨਾ?
ਨਹੀਂ ਨਹੀਂ, ਕੋਈ ਟਾਚਿੰਗ ਨਹੀਂ, ਸਾਰਾ ਓਰੀਜਨਲ ਆ।
ਲਓ ਵੀ ਮਤਲਬ ਆ ਵੀ ਸਾਰਾ ਓਰੀਜਨਲ ਟਰੈਕਟਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਣਾ ਬਾਈ ਜੀ। ਤੇ ਟਾਇਰ ਟੂਰ ਇਹਦੇ ਨਾਲ ਦੀ ਹੈ ਜੀ?
ਪੂਰੀ ਗਾਰੰਟੀ। ਨਹੀਂ, ਟਾਇਰ ਦੁਬਾਰਾ ਦੇ ਆ ਬਈ।
ਚਾਰੇ ਟਾਇਰ ਦੁਬਾਰਾ ਦੇ।
ਹਾਂ ਜੀ, ਮਗਰ ਪੰਦਰਾਂ ਨੰਬਰ ਦੇ ਪਾਏ ਹੋਏ ਆ।
ਅੱਛਾ, ਆਹ ਪੰਦਰਾਂ ਨੰਬਰ ਦੇ, ਠੀਕ ਆ ਜੀ, ਅਪੋਲੋ ਦੇ ਹਨਾ।
ਹਾਂ, ਬੋਲੋ ਦੇ।
ਤੇ ਪੱਕੇ ਟਾਇਰ ਆ ਜੀ ਇਹ?
ਪੱਕੇ ਟਾਇਰ।
ਪੱਕੇ ਟਾਇਰ ਆ ਮਿੱਤਰੋ, ਦੇਖ ਸਕਦੇ ਹੋ। ਮਗਰਾੜ ਮਰੂੜ ਬਿਲਕੁਲ ਸਾਫ ਪਏ ਆ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਤਾਂ ਸਾਰਾ ਓਰੀਜਨਲ ਆ।
ਰੀਜਨਲ ਆ, ਮੋਗਾ ਨੰਬਰ।
ਅੱਛਾ, ਮੋਗਾ ਨੰਬਰ ਆ, ਠੀਕ ਆ ਜੀ।
ਸੈਂਤੀ ਸੌ ਘੰਟਾ ਚੱਲਿਆ ਦਾ।
ਸੈਂਤੀ ਸੌ ਘੰਟਾ ਚੱਲਿਆ, ਠੀਕ ਆ ਜੀ। ਕਿੰਨਾ ਮਾਡਲ ਦੱਸਿਆ ਸੀਗਾ ਜੀ ਇਹ?
ਸੋਲਾਂ ਮਾਡਲ ਆ।
ਸੋਲਾਂ ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ ਜੀ?
ਡਿਮਾਂਡ ਹੈਗੀ ਹੈ ਚਾਰ ਪਚਾਸੀ।
ਚਾਰ ਪਚਾਸੀ। ਤੇ ਕਿੰਨੇ ਤੱਕ ਛੱਡ ਦੋਗੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ?
ਚਾਰ ਪਝੱਤਰ ਦਾ ਛੱਡ ਦਿਆਂਗੇ ਬਾਈ।
ਲਓ ਵੀ, ਚਾਰ ਪਝੱਤਰ ਦਾ ਦਸ ਹਜ਼ਾਰ ਰੁਪਈਆ ਆਹ ਟਰੈਕਟਰ ਵਿੱਚੋਂ ਡਿਸਕਾਊਂਟ ਮਿਲੂ ਤੁਹਾਨੂੰ। ਟਰੈਕਟਰ ਛੱਡਣ ਵਾਲੇ ਦੇਖ ਸਕਦੇ ਹੋ ਤੁਸੀਂ, ਰੈਮ ਰੂਮ ਪੂਰੇ ਬਿਲਕੁਲ ਸਾਫ ਹੈ, ਨਟ ਬੋਲਟ ਵੀ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਵੀ ਕੋਈ ਲੀਕੇਜ ਨਹੀਂ ਹੈ। ਟਰੈਕਟਰ ਬਿਲਕੁਲ ਕੋਕਾ ਪੀਸ ਹੈ, ਦੇਖ ਸਕਦੇ, ਸਾਰਾ ਹੀ ਓਰੀਜਨਲ ਟਰੈਕਟਰ ਆ।
ਮੋਗਾ ਨੰਬਰ ਆ, ਸਾਰਾ ਰੀਜਨਲ ਆ।
ਤੇ ਮੋਗਾ ਨੰਬਰ, ਠੀਕ ਆ ਜੀ।
ਮੋਗਾ ਨੰਬਰ।
ਕਿੰਨੀ ਡਿਮਾਂਡ ਦੱਸੀ ਸੀਗੀ ਜੀ?
ਚਾਰ ਪਚਾਸੀ।
ਚਾਰ ਪਚਾਸੀ, ਚਾਰ ਪਝੱਤਰ ਦਾ ਛੱਡ ਦੋਗੇ।
ਹਾਂ ਸਰ।
ਲਓ ਮਿੱਤਰੋ, ਦਸ ਹਜ਼ਾਰ ਰੁਪਈਆ ਡਿਸਕਾਊਂਟ ਆ ਟਰੈਕਟਰ ਵਿੱਚ ਮਿਲੂਗਾ ਤੇ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ। ਤੇ ਇਹ ਫਸਟ ਪਾਰਟੀ ਹੈ ਸੈਕਿੰਡ?
ਫਾਸਟ ਬਾਲ।
ਇਹ ਫਸਟ ਪਾਰਟੀ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਈ ਜੀ, ਆਹ ਖੜਾ ਫਾਰਮ ਟਰੈਕ ਪੈਂਹਠ ਈ ਪੀ ਆਈ, ਇਹਦੇ ਬਾਰੇ ਚਾਨਣਾ ਪਾਏ ਮਾੜਾ ਜਿਹਾ।
ਇਹ ਬਾਈ ਸੋਲਾਂ ਦੇ ਟਾਇਰਾਂ 'ਚ ਆ ਤੇ ਡਬਲ ਡਿਸਟ੍ਰੀਬਿਊਟਰ ਆ।
ਅੱਛਾ, ਇਹ ਸੋਲਾਂ ਦੇ ਟਾਇਰਾਂ 'ਚ ਡਬਲ ਡਿਸਟ੍ਰੀਬਿਊਟਰ ਆ ਜੀ,
ਹਾਂ, double distributor, power steering.
Power steering, double distributor ਦੇ ਸਕਦੇ ਹੋ ਮਿੱਤਰੋ। ਟਰੈਕਟਰ ਬਹੁਤ ਸੋਹਣਾ ਪਿਆ ਜੀ, ਦੇਖ ਸਕਦੇ ਹੋ। ਸਾਰਾ ਓਰੀਜਨਲ ਆ ਜੀ ਇਹ?
ਰੀਜਨਲ ਆ।
ਸਾਰਾ ਓਰੀਜਨਲ ਟਰੈਕਟਰ ਹੈ, ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਆ। ਤੇ ਇਹਦੇ ਟਾਇਰ ਆ ਜੀ ਜਿਹੜੇ?
ਟਾਇਰ ਸੱਠ ਪਰਸੈਂਟ ਆ ਬਾਈ।
ਸੱਠ ਪਰਸੈਂਟ ਟਾਇਰ ਆ, ਵੈਸੇ ਸੱਠ ਤੋਂ ਵੀ ਉੱਤੇ ਹੀ ਪਏ ਹਨਾ ਵੀ ਮਾੜੇ ਮੋਟੇ।
ਹਾਂ ਜੀ, ਫਾਸਟ ਪਾਰਟੀ ਆ।
ਫਾਸਟ ਪਾਰਟੀ ਦੇਖ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਟਰੈਕਟਰ। ਇੰਜਨ ਗੇਅਰ ਦੀ ਬਾਈ ਜੀ ਗੱਲ ਕਰੀਏ ਜੀ ਆਪਾਂ?
ਇੰਜਣ ਗੇਅਰ ਓਕੇ ਪੂਰਾ, ਵਾਹ ਕੇ ਚੈੱਕ ਕਰਕੇ ਲਿਜਾ ਸਕਦਾ ਬੰਦਾ।
ਠੀਕ ਆ ਜੀ, ਬਾਹ ਕੇ ਚੈੱਕ ਕਰਕੇ ਆਹ ਟਰੈਕਟਰ ਲਿਆ ਸਕਦੇ ਜਿਹੜਾ ਮਰਜ਼ੀ ਬਾਈ ਕੋਲੇ। ਤੇ ਐਂਡ ਤੇ ਬਾਈ ਦਾ ਨੰਬਰ ਵੀ ਬੋਲਾਂਗੇ। ਸਾਰਾ ਹੀ ਓਰੀਜਨਲ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ। ਤੇ ਇਹ ਕਿਹੜੇ ਨਾਂ ਜੀ, ਪਹਿਲੇ ਨਾਂ ਕਿ ਦੂਜੇ?
ਪਹਿਲੇ ਨਾਲ।
ਇਹ ਵੀ ਪਹਿਲੇ ਨਾਂ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਬੈਕ ਸਾਈਡ ਵੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਆ। ਐਨ ਕੋਕਾ ਪੀਸ ਟਰੈਕਟਰ ਪਿਆ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ ਜੀ?
ਡਬਲ ਡਿਸਟ੍ਰੀਬਿਊਟਰ,
ਡਬਲ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਨਾਲ ਮਿਲੂ ਬਾਈ ਜੀ।
ਡੰਡਾ ਫੱਟੀ ਨਾਲ ਆ।
ਲਓ ਵੀ ਮਿੱਤਰੋ, ਇਹਦੀ ਆਪਾਂ ਡਿਮਾਂਡ ਦੀ ਜੀ ਗੱਲ ਕਰੀਏ ਜੀ?
ਇਹਦਾ ਸਵਾ ਤਿੰਨ ਲੱਖ ਮੰਗਦੇ ਹੁੰਦੇ।
ਸਵਾ ਤਿੰਨ ਲੱਖ, ਠੀਕ ਆ ਜੀ। ਕਿੰਨਾ ਮਾਡਲ ਦੱਸਿਆ ਸੀਗਾ ਜੀ?
ਇਹ ਦੋ ਹਜ਼ਾਰ ਅੱਠ ਮਾਡਲ।
ਇਹ ਦੋ ਹਜ਼ਾਰ ਅੱਠ ਮਾਡਲ ਆ ਤੇ ਡਿਮਾਂਡ ਤੁਹਾਨੂੰ ਦੱਸ ਹੀ ਦਿੱਤਾ। ਕਿੰਨੇ ਤੱਕ ਛੱਡ ਦੋਗੇ ਜੀ? ਸਹੀ ਸਹੀ ਆਪਾਂ ਗਾਹਕਾਂ ਨੂੰ ਖੁਸ਼ ਕਰਨਾ ਬਾਈ ਜੀ।
ਇਹ ਲਾਸਟ ਲਾਸਟ ਤਿੰਨ ਕੁ ਲੱਖ ਦਾ ਦੇ ਦਾਂਗੇ।
ਲਓ ਵੀ, ਲਾਸਟ ਤਿੰਨ ਲੱਖ ਰੁਪਏ ਦਾ ਆਹ ਟਰੈਕਟਰ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਦੇਖ ਸਕਦੇ ਹੋ, ਟਰੈਕਟਰ ਸਾਰਾ ਹੀ ਓਰੀਜਨਲ ਆ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਬਾਕੀ ਆਪਾਂ ਨਾ ਨਾਲ ਲੈ ਕੇ ਆ ਜਾਇਓ ਬਾਈ ਕੋਲੇ, ਮਾਣ ਤਾਣ ਹੋਰ ਵੀ ਬਾਈ ਹੁਣੀ ਕਰ ਦੇਣਗੇ। ਬੈਟਰੀ ਬੂਟਰੀ ਬਿਲਕੁਲ ਨਵੀਂ ਹੈ ਜੀ?
ਜਮਾ ਓਕੇ ਸੈਲਫ ਸਟਾਰਟ।
ਲਓ ਵੀ ਮਤਲਬ ਜਮਾ ਓਕੇ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਲੈ ਕੇ ਚੱਲਦੇ, ਇੱਧਰ ਖੜਾ ਮਹਿੰਦਰਾ ਪੰਜ ਸੌ ਪਚਵੰਜਾ ਡੀ I power plus.
ਸਤਵੰਜਾ H P Power plus.
ਠੀਕ ਆ ਜੀ, ਇਹਦੇ ਬਾਰੇ ਚਾਨਣਾ ਪਾਏ ਮਾੜਾ ਜਿਹਾ।
ਇਹ ਦੋ ਹਜ਼ਾਰ ਸੋਲਾਂ ਮਾਡਲ ਆ ਬਈ।
ਇਹ ਸੋਲਾਂ ਮਾਡਲ ਆ, ਠੀਕ ਆ ਜੀ।
ਪੰਦਰਾਂ।
ਅੱਛਾ, ਪੰਦਰਾਂ ਮਾਡਲ ਆ ਜੀ, ਦੋ ਹਜ਼ਾਰ ਪੰਦਰਾਂ ਮਾਡਲ ਆ, ਦੇਖ ਸਕਦੇ ਹੋ।
ਦੋ ਹਜ਼ਾਰ ਪੰਦਰਾਂ।
ਟਾਇਰਾਂ ਦੀ ਗੱਲ ਕਰੀਏ ਜੀ, ਗੁੱਡੀਅਰ ਦੇ ਟਾਇਰ ਇਹਦੇ ਨਾਲ ਦੇ ਟਾਇਰ ਆ ਜੀ?
ਨਹੀਂ, ਦੁਬਾਰਾ ਦੇ ਟਾਇਰ ਆ ਬਾਈ, ਸੱਠ ਕੁ ਪੈਸੇ ਟਾਇਰ।
ਅੱਛਾ, ਠੀਕ ਹੈ ਜੀ, ਚਾਰੇ ਟਾਇਰ ਨਵੇਂ?
ਨਹੀਂ, ਚਾਰੇ ਟਾਇਰ ਸੱਠ ਕੁ ਪਰਸੈਂਟ ਆ, ਦੁਬਾਰਾ ਦੇ ਟਾਇਰ ਆ।
ਠੀਕ ਆ, ਠੀਕ ਆ, ਦੁਬਾਰਾ ਦੇ।
ਹਾਂ ਜੀ।
ਠੀਕ ਆ ਜੀ। ਤੇ ਬਾਕੀ ਸਾਰਾ ਓਰੀਜਨਲ ਆ,
ਸਾਰਾ ਰਹੀ ਨਾਲ ਰੰਗ ਸਾਰਾ ਰਹੀ ਨਾਲ।
ਪੇਂਟ ਪੂੰਟ ਸਾਰਾ ਕੁਛ, ਕੋਈ ਟੱਚਿੰਗ ਵਗੈਰਾ ਤਾਂ ਨਹੀਂ ਜੀ?
ਨਹੀਂ ਨਹੀਂ, ਕੋਈ ਟਾਚਿੰਗ ਨਹੀਂ, ਸਾਰਾ ਰਹੀ ਨਾਲ।
ਠੀਕ ਆ, ਠੀਕ ਆ ਜੀ। ਬੈਟਰੀ ਬੂਟਰੀ ਕਿਵੇਂ ਪਈ ਬਾਈ ਜੀ ਇਹਦੀ?
ਜਮਾ ਓਕੇ ਆ ਜਮਾ।
ਜਮਾ ਓਕੇ ਆ। ਤੇ ਫਸਟ ਓਨਰ ਆ ਜੀ?
ਫਸਟ ਓਨਰ।
ਇਹ ਵੀ ਫਸਟ ਓਨਰ ਟਰੈਕਟਰ ਹੈ, ਦੇਖ ਸਕਦੇ। ਕਿੰਨਾ ਮਾਡਲ ਦੱਸਿਆ ਸੀਗਾ ਜੀ ਇਹ?
ਪੰਦਰਾਂ ਮਾਡਲ।
ਇਹ ਪੰਦਰਾਂ ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ?
ਡਿਮਾਂਡ ਇਹਦੀ ਹੈਗੀ ਯਾਰ ਚਾਰ ਪੈਂਤੀ।
ਚਾਰ ਪੈਂਤੀ। ਇਹਦੇ ਵਿੱਚੋਂ ਵੀ ਮਾਣ ਤਾਣ ਕਰੋਗੇ ਜੀ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ?
ਹਾਂ, ਇਹਦੇ ਚੋਂ ਇਹਦੇ ਚੋਂ ਵੀ ਕਰ ਦੋ।
ਲਓ ਵੀ ਮਤਲਬ ਆਹ ਟਰੈਕਟਰ 'ਚੋਂ ਵੀ ਫੁੱਲ ਹੀ ਮਾਣ ਤਾਣ ਹੋਊਗਾ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਤੇ ਮਾਰ ਕੇ ਮੁੜ ਕੇ ਬਿਲਕੁਲ ਟਾਇਰਾਂ ਦੇ ਉਵੇਂ ਪਏ ਟਾਇਰ ਦੇਖ ਸਕਦੇ ਆ, ਰਿਮ ਰੁਮ ਬਿਲਕੁਲ ਚੈੱਕ ਕਰ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ ਆ। ਤੇ ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ ਬਾਈ ਜੀ?
ਸਾਰਾ ਕੁਝ ਨਾਲ ਹੈ।
ਸਾਰਾ ਕੁਝ ਨਾਲ ਵੀ ਦੂਗਾ, ਕਾਗਜ਼ ਪੱਤਰ ਓਕੇ ਮਿਲਣਗੇ। ਬਾਕੀ ਬਾਈ ਨੂੰ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਤੁਸੀਂ ਨੰਬਰ 'ਤੇ ਵੀ ਲੈ ਸਕਦੇ ਹੋ। ਤੇ ਅੱਗੇ ਲੈ ਕੇ ਚੱਲਦੇ ਹਾਂ ਜੀ। ਅੱਗੇ ਖੜਾ ਬਾਈ ਜੀ ਆਪਣੇ ਕੋਲ ਸਵਰਾਜ ਨੌ ਸੌ ਸੱਠ ਐਫ ਈ, ਇਹਦੇ ਬਾਰੇ ਪਾਇਓ ਚਾਨਣਾ ਮਾੜਾ ਜਿਹਾ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਇਹ ਸਤਾਰਾਂ ਮਾਡਲ ਆ, ਠੀਕ ਆ ਜੀ।
ਫਸਟ ਕੁਆਲਿਟੀ ਆ।
ਫਸਟ ਪਾਰਟੀ ਆ ਜੀ?
ਹਾਂ ਜੀ।
ਠੀਕ ਆ ਜੀ। ਇਹਦੀ ਜੇ ਆਪਾਂ ਗੱਲ ਕਰੀਏ ਇੰਜਨ ਗੇਅਰ ਦੀ ਜੀ?
ਇੰਜਣ ਗੇਅਰ ਓਕੇ ਆ।
ਇੰਜਨ ਉਂਜਨ ਓਕੇ ਆ ਜੀ ਜਮਾ?
ਹਾਂ, ਸਾਰਾ ਰਹੀ ਨਾਲ, ਨਾਲ ਦੇ ਟਾਇਰ।
ਨਾਲ ਦੇ ਟਾਇਰ ਆ ਇਹਦੇ?
ਹਾਂ ਜੀ, ਚਾਰੇ ਨਾਲ ਦੇ।
ਚਾਰੇ ਨਾਲ ਦੇ ਜੀ? ਚਾਰੇ ਨਾਲ ਦੇ ਟਾਇਰ ਆ। ਟਾਇਰ ਵੀ ਦੇਖ ਸਕਦੇ ਹੋ ਮਿੱਤਰੋ, ਨਵੇਂ ਟਾਇਰ ਪਏ ਜੀ, ਬਿਲਕੁਲ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ। ਪੱਕੇ ਟਾਇਰ ਆ ਬਾਈ ਜੀ ਇਹਦੇ?
ਪੱਕੇ ਨਾਲ ਦੇ।
ਪੱਕੇ ਨਾਲ ਦੇ ਨਾ, ਗੁੱਡੀਅਰ ਦੇ ਟਾਇਰ ਹਨਾ?
ਗੁੱਡੀਅਰ ਦੇ।
ਗੁੱਡੀਅਰ ਦੇ ਟਾਇਰ ਆ ਜੀ, ਦੇਖ ਸਕਦਾ ਨਾਲ ਦੇ ਟਾਇਰ ਆ। ਸਾਰਾ ਹੀ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਤੇ ਛਤਰੀ ਛਤਰੀ ਬਿਲਕੁਲ ਦੇਖ ਸਕਦੇ, ਕਾਗਜ਼ ਪੱਤਰ ਓਕੇ ਆ ਜਮਾਂ?
ਜਮਾ।
ਇਹ ਫਸਟ ਪਾਰਟੀ ਹੈ ਜੀ?
ਫਸਟ ਬਾਲ।
ਠੀਕ ਆ ਜੀ, ਫਸਟ ਪਾਰਟੀ ਆ। ਤੇ ਕਿੰਨਾ ਮਾਡਲ ਦੱਸਿਆ ਸੀਗਾ ਜੀ?
ਸਤਾਰਾਂ ਮਾਡਲ।
ਸਤਾਰਾਂ ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ?
ਪੰਜ ਪੈਂਤੀ ਆ ਬਈ।
ਪੰਜ ਪੈਂਤੀ। ਕਿੰਨੇ ਤੱਕ ਛੱਡ ਦੋਗੇ ਜੀ?
ਸਵਾ ਪੰਜ ਦਾ ਹੀ ਛੱਡ ਦਿਆਂ।
ਸਵਾ ਪੰਜ ਦਾ। ਲਓ ਵੀ ਮਿੱਤਰੋ, ਸਵਾ ਪੰਜ ਦਾ ਆਹ ਟਰੈਕਟਰ ਤੁਸੀਂ ਲਿਜਾ ਸਕਦੇ ਆਪਣਾ ਨਾਂ ਲੈ ਕੇ। ਟਰੈਕਟਰ ਸਾਰਾ ਹੀ ਓਰੀਜਨਲ ਆ, ਕੋਈ ਵੀ ਟਰੈਕਟਰ ਬਾਈ ਕੋਲੇ ਛੱਡਣ ਵਾਲਾ ਨਹੀਂਗਾ। ਤੁਹਾਨੂੰ ਵਧੀਆ ਟਰੈਕਟਰ ਮਿਲਣਗੇ ਬਾਈ ਭਿੰਦੇ ਕੋਲੋਂ। ਐਂਡ 'ਤੇ ਨੰਬਰ ਬੋਲਾਂਗੇ ਬਾਈ ਦਾ ਆਪਾਂ, ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਵੀ ਟਰੈਕਟਰਾਂ ਬਾਰੇ ਲੈ ਸਕਦੇ ਹੋ। ਤੇ ਅੱਗੇ ਲੈ ਕੇ ਚੱਲਦੇ ਹਾਂ ਬਾਈ ਜੀ। ਇੱਧਰ ਖੜੇ ਅੱਠ ਸੌ ਪਚਵੰਜਾ,
ਦੋ ਹਜ਼ਾਰ ਦਸ ਮਾਡਲ।
ਇਹ ਦਸ ਮਾਡਲ ਆ, ਠੀਕ ਆ ਜੀ। ਤੇ ਇਹਦੀ ਜੇ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ ਬਾਈ ਜੀ?
ਇੰਜਣ ਗੇਅਰ ਸਹੀ ਆ ਬਾਈ, ਕਲਾਸ ਕਰ ਇੰਜਣ।
ਕਲਾਸਕਰ ਇੰਜਨ ਆ ਜੀ?
ਹਾਂ ਜੀ।
ਲਓ ਮਿੱਤਰੋ, ਕਲਾਸਕਰ, ਲੀਕੇਜ ਤਾਂ ਨਹੀਂ ਕਿਸੇ ਪਾਸੇ ਜੀ?
ਕਦੋਂ ਨਹੀਂ ਲੀਕ।
ਲੀਕ ਸ਼ੀਕ। ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ ਆਪਾਂ?
ਟਾਇਰ ਨੱਬੇ ਪਰਸੈਂਟ ਟਾਇਰ ਆ ਇਹਦੇ।
ਨੱਬੇ ਪਰਸੈਂਟ ਟਾਇਰ ਆ, ਦੇਖ ਸਕਦੇ ਹੋ ਮਿੱਤਰੋ।
ਤੇ ਵੀ ਕੇ ਟੀ ਦੇ ਟਾਇਰ ਹਨਾ ਜੀ, ਵੀ ਕੇ ਟੀ ਦੇ ਵੀ ਕੇ ਟੀ ਦੇ ਟਾਇਰ ਆ, ਦੇ ਸਕਦੇ ਹੋ ਤੁਸੀਂ।
ਹਾਂ, ਵੀ ਕੇ ਟੀ ਦੇ ਟਾਇਰ ਆ ਮਗਰ ਮੂਹਰਲੇ ਗੁੱਡੀਅਰ।
ਮਗਰਾੜ ਮਰੂੜ ਬਿਲਕੁਲ ਸਾਫ਼ ਪਿਆ, ਕਿਸੇ ਪਾਸੇ ਵੀ ਕੋਈ ਜੰਗ ਜੁੰਗ ਵਗੈਰਾ ਨਹੀਂ, ਸਾਰੇ ਓਰੀਜਨਲ ਆ।
ਸਾਰਾ ਰੀਜਨਲ ਆ, ਸਾਰਾ ਰੀਜਨਲ।
ਠੀਕ ਆ ਜੀ। ਤੇ ਇਹ ਫਸਟ ਪਾਰਟੀ ਹੈ ਜੀ?
ਫਸਟ ਬਾਂਡ।
ਇਹ ਵੀ ਫਸਟ ਪਾਰਟੀ ਟਰੈਕਟਰ ਹੈ, ਦੇ ਸਕਦੇ ਹੋ ਤੁਸੀਂ। ਕੋਕਾ ਪੀਸ ਟਰੈਕਟਰ ਆ ਜੀ ਤੇ ਘੋੜੇ ਵਾਲਾ ਬੰਪਰ ਲੱਗਿਆ ਜੀ। ਪੰਜਾਬ ਨੰਬਰ ਆ ਬਾਈ ਜੀ?
ਪੰਜਾਬ ਨੰਬਰ।
ਠੀਕ ਆ ਜੀ। ਤੇ ਡਿਮਾਂਡ ਦੀ ਜੀ ਗੱਲ ਕਰੀਏ ਜੀ ਆਪਾਂ?
ਡਿਮਾਂਡ ਇਹਦੀ ਹੈਗੀ ਹੈ ਸਾਢੇ ਤਿੰਨ ਲੱਖ।
ਸਾਢੇ ਤਿੰਨ ਲੱਖ ਰੁਪਈਆ। ਠੀਕ ਆ ਜੀ। ਕਿੰਨੇ ਤੱਕ ਛੱਡ ਦੋਗੇ ਜੀ, ਕਿ ਮੌਕੇ ਤੇ ਹੋ ਜੂ?
ਤਿੰਨ ਪੰਤਾਲੀ ਦਾ ਛੱਡ ਦਿਆਂਗੇ, ਬਾਕੀ ਮੌਕੇ ਤੇ ਕਰ ਲਾਂਗੇ।
ਲਓ ਵੀ ਮਿੱਤਰ, ਤਿੰਨ ਪੰਤਾਲੀ ਦਾ ਟਰੈਕਟਰ ਦੇ ਲੈ ਕੇ ਜਾ ਸਕਦੇ ਹੋ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ। ਤੇ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਆਇਓ ਜੀ। ਤੇ ਬਾਈ ਜੀ, ਆਹ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ,
ਇਹ ਦੋ ਹਜ਼ਾਰ ਮਾਡਲ।
ਇਹ ਦੋ ਹਜ਼ਾਰ ਮਾਡਲ ਆ। ਠੀਕ ਆ ਜੀ। ਇਹਦੇ ਆਪਾਂ ਜੇ ਇੰਜਨ ਗੇਅਰ ਦੀ ਗੱਲ ਕਰੀਏ ਬਾਈ ਜੀ?
ਇੰਜਣ ਗੇਅਰ ਪੂਰਾ ਸਹੀ ਹੈ ਬਾਈ, ਵਾਹ ਕੇ ਬੰਦਾ ਲਿਜਾ ਸਕਦਾ, ਜਮਾ ਓਕੇ ਹੈ।
ਓਕੇ ਆ ਜੀ ਜਮਾ, ਲੀਕ ਸ਼ੀਕ ਤਾਂ ਨਹੀਂ ਇਸ ਪਾਸੇ ਜੀ?
ਜਮਾ ਨਹੀਂ, ਪੰਜਾਬ ਨੰਬਰ ਹੈ,
ਪੰਜਾਬ ਨੰਬਰ ਆ। ਬੈਟਰੀ ਬੂਟਰੀ ਇਹਦੀ ਕਿਵੇਂ ਪਈ ਹੈ ਜੀ?
ਜਮਾ ਸਹੀ ਹੈ।
ਜਮਾ ਸਹੀ ਹੈ ਜੀ। ਤੇ ਆਪਾਂ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਸੱਤਰ ਪਰਸੈਂਟ ਆ ਬਾਈ ਗੁੱਡੀਅਰ ਦੇ।
ਲਓ ਮਿੱਤਰੋ, ਸੱਤਰ ਪਰਸੈਂਟ ਟਾਇਰ ਆ ਗੁੱਡੀਅਰ ਦੇ, ਦੇ ਸਕਦੇ। ਮਰਾੜ ਮਰੂੜ ਬਿਲਕੁਲ ਸਾਫ਼ ਪਿਆ, ਰਿਮਾਂ ਰੁਮਾਂ ਨੂੰ ਦੇ ਸਕਦੇ ਮਤਲਬ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਟਾਇਰ ਬਾਈ ਜੀ ਇਹਦੇ ਨਾਲ ਦੇ ਕਿ?
ਨਹੀਂ, ਦੁਬਾਰਾ।
ਅੱਛਾ, ਦੁਬਾਰਾ ਟਾਇਰ ਆ, ਦੇਖ ਸਕਦੇ ਮਿੱਤਰੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ। ਕਿੰਨਾ ਮਾਡਲ ਦੱਸਿਆ ਸੀਗਾ ਜੀ ਇਹ?
ਦੋ ਹਜ਼ਾਰ ਮਾਡਲ,
ਦੋ ਹਜ਼ਾਰ ਮਾਡਲ ਆ। ਠੀਕ ਹੈ। ਡਿਮਾਂਡ ਦੀ ਗੱਲ ਕਰੀਏ ਜੀ?
ਸਵਾ ਦੋ ਲੱਖ ਆ ਡਿਮਾਂਡ ਇਹਦੀ।
ਸਵਾ ਦੋ ਲੱਖ ਰੁਪਈਆ।
ਹਾਂ,
ਠੀਕ ਹੈ ਜੀ। ਇਹ 'ਚ ਮਾਣ ਤਾਣ ਹੋਊਗਾ ਜੀ?
ਹੋ ਜਾਊਗਾ।
ਲਓ ਵੀ ਮਿੱਤਰੋ, ਆਹ ਟਰੈਕਟਰ 'ਚ ਵੀ ਮਾਣ ਤਾਂ। ਇਹ ਪਹਿਲੇ ਨਾਲ ਜੀ ਸਾਈਕਲ?
ਇਹ ਸ਼ਾਇਦ ਦੂਜੇ ਨਾ ਹੋਊਗਾ ਯਾਰ।
ਇਹ ਦੂਜੇ ਨਾਲ। ਠੀਕ ਆ ਜੀ। ਤੇ ਬਾਕੀ ਸਾਰੀ ਜਾਣਕਾਰੀ ਬਾਈ ਤੋਂ ਤੁਸੀਂ ਲੈ ਵੀ ਸਕਦੇ, ਨੰਬਰ ਵੀ ਬੋਲਦੇ ਲਾਸਟ ਤੇ ਆਪਾਂ। ਇੱਕ ਵਾਰੀ ਟਰੈਕਟਰ ਨੂੰ ਦੇ ਸਕਦੇ, ਨਿਗਾਹ ਮਾਰ ਸਕਦੇ ਹੋ। ਕੋਈ ਵੀ ਟਰੈਕਟਰ ਬਾਈ ਕੋਲੇ ਛੱਡਣ ਵਾਲਾ ਨਹੀਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ, ਨਵੇਂ ਟਰੈਕਟਰ ਜੀ ਤੇ ਓਰੀਜਨਲ ਟਰੈਕਟਰ ਮਿਲਣਗੇ ਬਾਈ ਹੋਣਾ ਕੋਲੇ। ਤੇ ਆਪਣੀ ਵੀਡੀਓ ਨੂੰ ਦੱਬ ਕੇ ਕਰ ਸ਼ੇਅਰ ਜੀ, ਤੇ ਫੇਸਬੁੱਕ ਪੇਜ ਨੂੰ ਆਪਣੇ ਫੋਲੋ ਕਰ ਲਿਓ ਤੇ ਇੰਸਟਾਗ੍ਰਾਮ ਤੇ ਆਪਣਾ ਪੇਜ ਬਣਿਆ ਜੀ, ਤੇ ਉਹਨੂੰ ਵੀ ਜਾ ਕੇ ਫੋਲੋ ਕਰੇ ਜੱਸੀ ਦੌਧਰ ਬਲੌਗ ਦੇ ਨਾਂ ਤੇ। ਬਾਈ ਜੀ, ਨੰਬਰ ਬੋਲਦੇ ਆਪਣਾ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ।
ਅਠਾਨਵੇਂ ਪੰਜ ਉਨਾਹਠ ਬਾਨਵੇਂ ਪੰਜ ਅਠਾਰਾਂ, ਇੱਕ ਹੀ ਨੰਬਰ ਹੈ ਜੀ।
ਹਾਂ, ਇੱਕ ਹੀ ਨੰਬਰ।
ਇਸ ਨੰਬਰ ਤੇ ਬਾਈ ਭਿੰਦੇ ਕੋਲੋਂ ਸਾਰੀ ਤੁਸੀਂ ਜਾਣਕਾਰੀ ਟਰੈਕਟਰਾਂ ਬਾਰੇ ਲੈ ਸਕਦੇ ਹੋ ਤੇ ਦੇਖ ਸਕਦੇ ਕੱਲੇ ਕੱਲੇ ਟਰੈਕਟਰ ਬਾਰੇ ਸਾਰਾ ਕੁਛ ਬਾਈ ਤੋਂ ਨੰਬਰ ਤੇ ਪੁੱਛ ਸਕਦੇ ਹੋ ਸਾਰੀ ਜਾਣਕਾਰੀ। ਬਾਕੀ ਤੇ ਮਾਣ ਤਾਣ ਵੀ ਫੁੱਲ ਹੋਊਗਾ ਜੀ, ਦਸ ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਵੀ ਬਾਈ ਦਊਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।